ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਜਲੰਧਰ ਪੁਲਿਸ ਵੱਲੋਂ ਅਲੱਗ-ਅਲੱਗ ਜੋ ਅ, ਅ, ਜ਼ਿਲ੍ਹੇ ਦੇ ਵਿੱਚ ਜੋ ਫਲਾਈਂਗ ਮਾਰਚ ਕੀਤੇ ਗਏ ਨੇ, ਮੌਕ ਡਰਿਲ ਕੀਤੀ ਗਈ ਹੈ। ਅਸੀਂ ਇਸ ਟਾਈਮ ਖੜੇ ਹਾਂ ਜਲੰਧਰ ਦੇ ਪੀਪੀਆਰ ਮਾਲ ਦੇ ਵਿੱਚ, ਕਿਤੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਅੱਜ ਫਲਾਈਂਗ ਮਾਰਚ ਕੀਤੇ ਗਏ ਨੇ। ਭਾਵੇਂ ਸੈਂਟਰ ਗੱਲ ਕਰੀਏ, ਨਾਰਥ ਵੈਸਟ ਦੀ ਗੱਲ ਕਰੀਏ, ਉੱਥੇ ਜੋ ਮੌਕ ਡਰਿਲ ਕੀਤੀ ਗਈ ਹੈ, ਜਿਸ ਦੇ ਮੌਕੇ ਤੇ ਜੋ ਅਗਵਾ ਅ, ਪੁਲਿਸ ਕਮਿਸ਼ਨਰ ਆਪ ਮੌਕੇ ਦੇ ਉੱਤੇ ਪਹੁੰਚੇ ਨੇ ਤੇ ਪੁਲਿਸ ਨੂੰ ਗਾਈਡਲਾਈਨ ਦਿੱਤੀ ਗਈ ਹੈ। ਗਾਈਡਲਾਈਨ ਤੋਂ ਬਾਅਦ ਉਹਨਾਂ ਕੋ ਜੋ ਹੈ, ਅ, ਸ਼ਰਾਰਤੀ ਅਨਸਰ ਜੋ ਉਸ ਦੇ ਵਿੱਚ ਅ, ਜੋ ਸ਼ਰਾਰਤੀ ਅਨਸਰਾਂ ਵੱਲੋਂ ਅ, ਜਿਸ ਦੀ ਪੁਲਿਸ ਵੱਲੋਂ ਕਿਹੜੇ ਸ਼ਰਾਰਤੀ ਅਨਸਰਾਂ ਦੇ ਠੱਲ ਪਾਉਣ ਲਈ ਜੋ ਹੈ ਲਗਾਤਾਰ ਸਰਚ ਆਪਰੇਸ਼ਨ ਕੀਤੇ ਜਾ ਰਹੇ ਨੇ, ਚੈੱਕ ਛਾਪੇਮਾਰੀ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਦੂਜੇ ਪਾਸੇ ਅੱਜ ਫਲਾਈਂਗ ਮਾਰਚ ਕਿਹੜਾ ਕੀਤਾ ਗਿਆ, ਜਿਸ ਦੇ ਵਿੱਚ ਅਲੱਗ-ਅਲੱਗ ਅ, ਜੋ ਹੈ ਜ਼ੋਨ ਦੇ ਵਿੱਚ ਕੀਤਾ ਗਿਆ, ਚਾਰ ਜ਼ੋਨਾਂ ਦੇ ਵਿੱਚ ਕਿਹੜਾ ਵੰਡਿਆ ਗਿਆ। ਇਸ ਦੇ ਵਿੱਚ ਸਾਡੇ ਨਾਲ ਪੁਲਿਸ ਕਮਿਸ਼ਨਰ ਹੈ, ਆਪਾਂ ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਸਾਡੇ ਨਾਲ ਪੁਲਿਸ ਕਮਿਸ਼ਨਰ, ਆਪਾਂ ਗੱਲਬਾਤ ਕਰਦੇ ਹਾਂ। ਅੱਜ ਸਰ ਅ, ਅਲੱਗ-ਅਲੱਗ ਜ਼ੋਨ ਦੇ ਵਿੱਚ ਫਲਾਈਂਗ ਮਾਰਚ ਕੱਢੇ ਗਏ ਨੇ, ਫਿਰ ਉਸ ਤੋਂ ਮੌਕ ਡਰਿਲ ਕੀਤੀ ਗਈ, ਮੁਲਾਜ਼ਮਾਂ ਨਾਲ ਤੁਹਾਡੇ ਵੱਲੋਂ ਗੱਲਬਾਤ ਵੀ ਕੀਤੀ ਗਈ।
ਇਹ ਸੈਂਸਿਟਿਵਿਟੀ ਆਏ ਮੁਲਾਜ਼ਮਾਂ 'ਚ ਕਿ ਇਲੈਕਸ਼ਨ ਡਿਕਲੇਅਰ ਹੋ ਗਏ, ਕਿਵੇਂ ਆਪਾਂ ਜਿਹੜੇ ਪ੍ਰੋਟੋਕਾਲਸ ਹੈ ਉਹ ਮੇਨਟੇਨ ਕਰਨੇ, ਸੈਂਸ ਆਫ ਸਿਕਿਉਰਿਟੀ ਇੰਡਿਊਸ ਕਰਨ ਲਈ ਪਬਲਿਕ 'ਚ, ਤੇ ਮਾੜੇ ਅਨਸਰ ਜਿਹੜੇ ਆ ਉਹਨਾਂ ਨੂੰ it acts like a deterrent, ਤੇ ਇਸ ਲਈ ਡਰਿਲ ਕਰਾਈ ਜਾ ਰਹੀ ਹੈ ਤੇ ਡਰਿਲ ਹੁੰਦੀ ਜਾਏਗੀ ਐਵਰੀ
ਜੀ, ਲਗਾਤਾਰ ਵਾਰਦਾਤਾਂ ਹੋ ਰਹੀਆਂ, ਤੁਹਾਡੇ ਵੱਲੋਂ ਇਸ ਨੂੰ ਅ, ਠੱਲ ਪਾਉਣ ਲਈ ਲਗਾਤਾਰ ਨਾਕੇਬੰਦੀਆਂ ਵੀ ਕਿਹੜੀਆਂ ਸਪੈਸ਼ਲ ਕਿਹੜੀਆਂ ਕੀਤੀ ਜਾ ਔਰ ਇਸ ਸੰਬੰਧ ਦੇ ਵਿੱਚ ਮੁਲਾਜ਼ਮਾਂ ਨਾਲ ਵੀ
ਵਾਰਦਾਤਾਂ ਜਿਹੜੀਆਂ ਉਹ ਹੁੰਦੀ ਉਹ ਹੁੰਦੀਆਂ ਬਟ।